ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਅੱਜ fazilka ਦੇ ਰਾਮ ਸਿੰਘ ਭੈਣੀ ਸਮੇਤ ਬਾਰਡਰ ਏਰੀਏ ਦੇ ਤਕਰੀਬਨ ਵੀਹ ਪਿੰਡਾਂ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਹੁਕਮਾਂ ਦੇ ਅਨੁਸਾਰ ਇਸ ਵਾਰ ਹੜ੍ਹ ਦੇ ਨਾਲ ਨੁਕਸਾਨ ਝੱਲ ਰਹੇ ਕੱਚੀਆਂ ਜ਼ਮੀਨਾਂ ਦੇ ਕਿਸਾਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਡਾਕਟਰ ਕੌਰ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਾਰੀ ਪ੍ਰਕਿਰਿਆ ਸ਼ੁਰੂ ਕਰਵਾ ਦਿੱਤੀ ਗਈ ਹੈ ਅਤੇ ਗਿਰਦਾਵਰੀ ਕੰਮ ਤੇਜ਼ੀ ਦੇ ਨਾਲ ਜਾਰੀ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਆਪਣੇ ਵੱਲੋਂ ਵੀ ਦੋ ਲੱਖ ਰੁਪਏ ਰਾਹਤ ਫੰਡ ਵਿੱਚ ਦਿੱਤੇ ਗਏ ਨੇ ਤਾਂ ਜੋ ਐਮਰਜੈਂਸੀ ਸਥਿਤੀ ਦੇ ਵਿੱਚ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ। ਇਸ ਦੇ ਨਾਲ ਹੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਸਾਡੀ ਸਰਕਾਰ ਦਾ ਪਹਿਲਾ ਮਕਸਦ ਹੜ੍ਹ ਪ੍ਰਭਾਵਿਤ ਪਰਿਵਾਰ ਨੂੰ ਜਲਦੀ ਤੋਂ ਜਲਦੀ ਰਾਹਤ ਪਹੁੰਚਾਉਣਾ ਹੈ ਤੇ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਹਰ ਕਦਮ ਤੇ ਖੜੇ ਹਾਂ ਅਤੇ ਜਦੋਂ ਤੱਕ ਉਹਨਾਂ ਦੀ ਜ਼ਿੰਦਗੀ ਮੁੜ ਪਟੜੀ ਤੇ ਨਹੀਂ ਆ ਜਾਂਦੀ, ਸਾਡੀ ਮਿਹਨਤ ਜਾਰੀ ਰਹੇਗੀ।
ਮੰਤਰੀ ਸਾਹਿਬ ਆਏ ਸੀ ਤੇ ਕਿਹੜੇ ਕਿਹੜੇ ਪਿੰਡ ਵਿਖੇ ਆਏ ਸੀ?
ਅੱਜ ਸਾਡੇ ਵਿੱਚ ਸਾਡੇ ਲੋਕਾਂ ਨੂੰ ਮਿਲਣ ਲਈ ਸਾਡੇ ਮਾਣਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਉਹ ਪਹੁੰਚੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਲੋਕਾਂ ਨੂੰ ਜਾ ਕੇ ਮਿਲੇ ਹਾਂ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਅ, ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਪਹੁੰਚੇ ਨੇ ਔਰ ਲੋਕਾਂ ਨੇ ਆਪਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੱਸੀਆਂ ਨੇ ਔਰ ਜੋ ਸਰਕਾਰ ਕਰਨ ਜਾ ਰਹੀ ਹੈ ਉਹ ਮੰਤਰੀ ਸਾਹਿਬ ਨੇ ਜਾ ਕੇ ਲੋਕਾਂ ਨੂੰ ਦੱਸਿਆ ਹੈ। ਔਰ ਸਭ ਤੋਂ ਵੱਡੀ ਪ੍ਰੋਬਲਮ ਸੀ ਸਾਡੇ ਜਿਹੜੀਆਂ ਕੱਚੀਆਂ ਜ਼ਮੀਨਾਂ ਲੋਕਾਂ ਦੀ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਸੀ। ਤਾਂ ਮੰਤਰੀ ਸਾਹਿਬ ਅ, ਸਾਹਿਬ ਆਏ ਸੀ ਸਾਡੇ ਕੋਲ ਪਹਿਲਾਂ, ਇਹਨਾਂ ਦੇ ਨੋਟਿਸ ਵਿੱਚ ਲਿਆਂਦਾ ਸੀ ਔਰ ਮੁੱਖ ਮੰਤਰੀ ਸਾਹਿਬ ਦੇ ਨੋਟਿਸ ਵਿੱਚ ਜਦੋਂ ਇਹ ਚੀਜ਼ ਆਈ ਤਾਂ ਉਹਨਾਂ ਨੇ ਫੈਸਲਾ ਕੀਤਾ ਕੱਚੀਆਂ ਜ਼ਮੀਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਇਸ ਵਾਰ ਦੇ- ਮਿਲੇਗਾ ਸਾਰਿਆਂ ਨੂੰ ਔਰ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ ਔਰ ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਉਹਨਾਂ ਦਾ ਮੁਆਵਜ਼ਾ ਦਿੱਤਾ, ਜੋ ਵੀ ਕਿਸੇ ਦਾ ਨੁਕਸਾਨ ਹੋਇਆ ਹਰ ਇੱਕ ਦੀ ਭਰਪਾਈ ਕੀਤੀ ਜਾਊਗੀ। ਔਰ ਜਿਵੇਂ ਸੜਕਾਂ ਨੇ, ਸੜਕਾਂ ਟੁੱਟ ਚੁੱਕੀਆਂ ਨੇ, ਉਹਨਾਂ ਦਾ ਕੰਮ ਜਿਹੜਾ ਉਹਨਾਂ ਨੂੰ ਇੱਕ ਵਾਰੀ ਲਾਂਘੇ ਟੱਪੇ ਲਈ ਅ, ਸਾਡੇ ਐਸਡੀਓ ਸਾਹਿਬ ਉਹਨਾਂ ਡਿਊਟੀ ਲਗਾ ਦਿੱਤੀ ਗਈ, ਕੰਮ ਸ਼ੁਰੂ ਹੈ। ਔਰ ਉਸ ਤੋਂ ਬਾਅਦ ਜਿਵੇਂ ਲੋਕ ਸੜਕਾਂ ਬਣਵਾਉਣਾ ਚਾਹੁੰਦੇ, ਜਿੰਨੀਆਂ ਉੱਚੀਆਂ ਬਣਵਾਉਣੀਆਂ ਚਾਹੁੰਦੇ ਨੇ, ਉਹ ਸਾਰੇ ਅਫਸਰ ਸਾਹਿਬਾਨ ਲੋਕਾਂ ਦੀ ਰਾਏ ਨਾਲ ਅਗਲੀਆਂ ਜਿਹੜੀਆਂ ਨਵੀਆਂ ਸੜਕਾਂ ਬਣਨਗੀਆਂ ਉਸੇ ਤਰ੍ਹਾਂ ਬਣਾਵਾਂਗੇ। ਜੋ ਕੋਈ ਵੀ ਕੰਮ ਹੋਣ ਵਾਲਾ ਇੱਥੇ ਲੋਕਾਂ ਦੀ ਰਾਏ ਨਾਲ, ਲੋਕ- ਅ, ਲੋਕਾਂ ਦੇ ਜਿਹੜੇ ਸਲਾਹ ਦੇ ਨਾਲ ਜਿਹੜੇ ਅਸੀਂ ਅੱਗੇ ਕਰਾਂਗੇ ਤੇ ਜੋ ਵੀ ਲੋਕ ਕਹਿਣਗੇ ਉਹ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਰਾਂਗੇ।
ਤੇ ਕਿਹੜੇ ਕਿਹੜੇ ਪਿੰਡਾਂ 'ਚ ਕੀ ਸਥਿਤੀ ਦੇਖੀ?
ਅ, ਅੱਜ fazilka 'ਚ ਅ, ਮੈਂ ਐਮਐਲਏ ਸਾਹਿਬ ਨਾਲ ਰਾਮ ਸਿੰਘ ਭੈਣੀ ਪਿੰਡ ਅਸੀਂ ਗਏ ਸੀ, ਜਿੱਥੇ ਤਕਰੀਬਨ ਵੀਹ ਪਿੰਡਾਂ ਦੇ ਲੋਕ ਇੱਕ ਜਗ੍ਹਾ ਇਕੱਠੇ ਹੋਏ ਸੀ। ਜੋ ਉਹਨਾਂ ਦੀਆਂ ਮੁਸ਼ਕਲਾਂ ਸੀ ਉਹ ਵੀ ਸੁਣੀਆਂ ਗਈਆਂ ਔਰ ਜੋ ਸਰਕਾਰ ਕਰਨ ਜਾ ਰਹੀ ਹੈ ਉਹਦੇ ਬਾਰੇ ਵੀ ਦੱਸਿਆ ਗਿਆ, ਕਿਉਂਕਿ ਇੱਥੇ ਜ਼ਿਆਦਾ ਜਿਹੜੇ ਬਾਰਡਰ ਏਰੀਏ 'ਚ ਪਿੰਡ ਨੇ ਉਹਨਾਂ ਦੀਆਂ ਪ੍ਰੋਬਲਮ ਇਹ ਹੈ ਕਿ ਕੱਚੀਆਂ ਜ਼ਮੀਨਾਂ ਤੇ ਹੁਣ ਤੱਕ ਕਦੇ ਇਹਨਾਂ ਨੂੰ, ਕਿਉਂਕਿ ਹੜ੍ਹਾਂ ਦੀ ਮਾਰ 'ਚ ਤਾਂ ਇਹ ਆਉਂਦੇ ਹੀ ਰਹੇ ਆ, ਪਰ ਮੁਆਵਜ਼ਾ ਕਦੇ ਨਹੀਂ ਦਿੱਤਾ ਜਾਂਦਾ, ਇਹੀ ਕਾਰਨ ਸੀ। ਸੋ ਇਸ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਸ ਤੌਰ ਤੇ ਅਨਾਉਂਸ ਕੀਤਾ ਵੀ ਅਸੀਂ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਵੀ ਮੁਆਵਜ਼ਾ ਦੇਵਾਂਗੇ ਔਰ ਜੋ ਜ਼ਿਲ੍ਹਾ ਪ੍ਰਸ਼ਾਸਨ, ਐਸਡੀਐਮ ਸਾਹਿਬ ਮੇਰੇ ਨਾਲ ਨੇ, ਸਾਰਾ ਇਹਨਾਂ ਨੇ ਪ੍ਰੋਸੈਸ ਜੋ ਕਾਰਵਾਈ ਹੈ ਥੱਲੇ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਹਾਂ, ਜਿੱਥੇ ਕਿਤੇ ਵੀ ਰਾਹਤ ਪਹੁੰਚਾਉਣ ਦੀ ਲੋੜ ਹੈ ਉਹ ਪਹੁੰਚਾ ਰਹੇ ਹਾਂ। ਮੈਂ ਆਪਣੇ ਵੱਲੋਂ ਵੀ ਦੋ ਲੱਖ ਰੁਪਈਆ ਇੱਥੇ ਦਿੱਤਾ ਤਾਂ ਕਿ ਜਿੱਥੇ ਵੀ ਕੋਈ ਐਮਰਜੈਂਸੀ ਕਈ ਵਾਰੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਉਹ ਅਸੀਂ ਦੇ ਸਕਦੇ ਹਾਂ। ਸੋ ਆਪਣੇ ਲੋਕਾਂ ਦੇ ਨਾਲ ਆ, ਜਿੱਥੇ ਵੀ ਲੱਗੂਗਾ ਕਿ ਇਹ ਇੱਥੇ ਕੋਈ ਅ, ਜ਼ਰੂਰੀ ਜਾਂ ਐਮਰਜੈਂਸੀ ਕੋਈ ਐਕਸ਼ਨ ਧਿਆਨ ਚ ਲਿਆਉਣ ਦੀ ਲੋੜ ਹੈ ਤਾਂ ਉਹ ਵੀ ਕਰਾਂਗੇ। ਬਾਕੀ ਰਾਹਤ ਸਮੱਗਰੀ ਜਿਹੜੀ ਹੈ ਉਹ ਪਹਿਲਾਂ ਹੀ ਪਹੁੰਚ ਚੁੱਕੀ ਹੈ, ਮੈਡੀਕਲ ਕੈਂਪਸ ਵਗੈਰਾ ਸਾਰਾ ਕੁਝ ਲਗਵਾਇਆ ਜਾ ਰਿਹਾ। ਸੋ ਪੂਰੀ ਤਰ੍ਹਾਂ ਨਾਲ ਸਰਕਾਰ ਆਪਣੇ ਲੋਕਾਂ ਦੇ ਨਾਲ ਖੜੀ ਹੈ। ਅ, ਮੁਆਵਜ਼ਾ ਦਿੱਤਾ ਜਾਣਾ ਸਾਡੇ ਕਿਸਾਨ ਭਰਾਵਾਂ ਨੂੰ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਮੈਂ ਵੀ ਦੇਖ ਕੇ ਆਈ ਹਾਂ, ਕਈ ਥਾਵਾਂ ਤੇ ਸੜਕਾਂ ਦੇ ਕਨੈਕਸ਼ਨ ਵੀ ਆ ਸੜਕ ਦਾ ਬਿਲਕੁਲ ਪੂਰੀ ਤਰ੍ਹਾਂ ਟੁੱਟ ਗਿਆ। ਸੋ ਉਹ ਵੀ ਕਿਉਂਕਿ ਐਮਐਲਏ ਸਾਹਿਬ ਵੀ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੇ ਹੋਏ ਨੇ, ਐਸਡੀਓ ਸਾਹਿਬ ਨੂੰ ਕਹਿ ਕੇ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾਇਆ ਜਾ ਚੁੱਕਿਆ ਔਰ ਜਲਦੀ ਇਹਨੂੰ ਕੰਪਲੀਟ ਕਰਾਂਗੇ। ਇਸੇ ਤਰ੍ਹਾਂ ਗਰਦੌਰੀ ਲਈ ਵੀ ਗਰਦੌਰੀ ਵੀ ਸ਼ੁਰੂ ਕਰਵਾ ਦਿੱਤੀ ਗਈ ਹੈ। ਸੋ ਕਾਹਲੀ ਜ਼ਰੂਰ ਹੁੰਦੀ ਹੈ ਲੋਕਾਂ ਦੇ ਮਨ 'ਚ, ਪਰ ਕਈ ਪ੍ਰੋਸੈਸ ਇਹੋ ਜਿਹੇ ਹੁੰਦੇ ਆ ਜਿਹੜੇ ਕੁਝ ਟਾਈਮ ਤੇ ਸ਼ੁਰੂ ਕਰਨੇ ਹੁੰਦੇ ਆ। ਅਸੀਂ ਕਰਾਂਗੇ, ਸਾਰਾ ਕੁਝ ਕਰਾਂਗੇ, ਆਪਣੇ ਭੈਣ ਭਰਾਵਾਂ ਦੀ ਮਦਦ ਲਈ ਨਾਲ ਖੜੇ ਰਵਾਂਗੇ।